ਸਵਾਗਤ ਕਰਦੀ ਹਾਂ ਜੀ ਮੈਂ ਸਭ ਦਾ RIAR FOOD channel ਦੇ ਉੱਤੇ, YouTube ਤੇ। ਅੱਜ ਅਸੀਂ ਗੋਭੀ ਵਾਲਾ ਪਰੌਂਠਾ ਬਣਾਵਾਂਗੇ। ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਪਰੌਂਠਾ ਆ ਉਹਨੂੰ ਤਿਆਰ ਕਰਾਂਗੇ। ਤੇ ਪਰੌਂਠਾ ਬਣਾਉਣ ਵਾਸਤੇ ਅਸੀਂ ਜਿਹੜਾ ਸਮਾਨ ਲਿਆ ਏ ਉਹ ਤੁਹਾਨੂੰ ਮੈਂ ਵਿਖਾ ਦਿੰਨੀ ਆ ਕਿ ਪਰੌਂਠਾ ਆਪਾਂ ਕਿਸ ਤਰ੍ਹਾਂ ਬਣਾਉਣਾ ਏ। ਇਹ ਦੇਖੋ ਜੀ, ਮੇਰੇ ਕੋਲ ਗੋਭੀ ਹੈ, ਆਹ ਫੁੱਲ ਗੋਭੀ ਦਾ ਏ। ਇਹਦੇ ਚੋਂ ਮੈਨੂੰ ਜਿੰਨਾ ਚਾਹੀਦਾ ਹੋਇਆ ਉਨਾ ਮੈਂ ਇਹਨੂੰ ਰਗੜ ਲਵਾਂਗੀ। ਇਹ ਕੱਦੂਕਸ ਲੈ ਕੇ ਤੇ ਮੈਂ ਪਹਿਲਾਂ ਥੋੜ੍ਹਾ ਜਿਹਾ ਨਾ ਅਦਰਕ ਮੈਂ ਜਿਹੜਾ ਆ ਉਹਨੂੰ ਰਗੜਾਂਗੀ। ਥੋੜ੍ਹਾ ਅਦਰਕ ਵੀ ਪਾਵਾਂਗੇ, ਟੇਸਟ ਬਹੁਤ ਜ਼ਿਆਦਾ ਵਧੇਗਾ ਪਰੌਂਠੇ ਦਾ। ਤੇ ਅਸੀਂ ਥੋੜ੍ਹਾ ਜਿਹਾ ਵਿੱਚ ਅਦਰਕ ਜਿੰਨਾ ਸਾਨੂੰ ਚਾਹੀਦਾ ਉਨਾ ਅਸੀਂ ਲੈ ਸਕਦੇ ਹਾਂ। ਇਹ ਦੇਖੋ, ਅੱਧਾ ਪੀਸ ਮੈਂ ਜਿਹੜਾ ਅਦਰਕ ਦਾ ਉਹ ਲੈ ਲਿਆ ਏ। ਤੇ ਮੈਂ ਇੱਕ ਪਰੌਂਠੇ ਦਾ ਹੀ ਮਟੀਰੀਅਲ ਬਣਾ ਰਹੀ ਹਾਂ ਤੇ ਇੱਕ ਪਰੌਂਠੇ ਵਾਸਤੇ ਇੰਨਾ ਅਦਰਕ ਬਹੁਤ ਜ਼ਿਆਦਾ ਏ, ਠੀਕ ਹੈ। ਮਤਲਬ ਕਹਿਣ ਦਾ ਕਿ ਇੰਨਾ ਹੀ ਅਦਰਕ ਪਾਉਣਾ ਏ ਇੱਕ ਪਰੌਂਠੇ ਦੇ ਵਿੱਚ। ਤੇ ਥੋੜ੍ਹਾ ਜਿਹਾ ਅਸੀਂ ਧਨੀਆ ਵੀ ਪਾਵਾਂਗੇ ਕੱਟ ਕੇ ਟੇਸਟ ਵਾਸਤੇ। ਸਰਦੀਆਂ ਦੇ ਮੌਸਮ ਵਿੱਚ ਜਾਂ ਤਾਂ ਆਲੂ ਵਾਲੇ ਪਰੌਂਠੇ ਜਾਂ ਗੋਭੀ ਵਾਲੇ, ਗਾਜਰ ਵਾਲੇ, ਮੇਥੀ ਵਾਲੇ, ਇਹੋ ਜਿਹੇ ਪਰੌਂਠੇ ਖਾਣ ਨੂੰ ਤਾਂ ਬਹੁਤ ਦਿਲ ਕਰਦਾ ਏ। ਪਰ ਇਹ ਆ ਕਿ ਬਣਾਉਣੇ ਵੀ ਇੱਕ ਤਰੀਕੇ ਦੇ ਨਾਲ ਇਹ ਬਣਦੀਆਂ ਚੀਜ਼ਾਂ ਤੇ ਇੱਕ ਤਰੀਕੇ ਦੇ ਨਾਲ ਹੀ ਵਧੀਆ ਚੀਜ਼ ਜਿਹੜੀ ਤਿਆਰ ਹੁੰਦੀ ਹੈ। ਹੁਣ ਇਹਦਾ ਤਰੀਕਾ ਦੇਖਿਓ ਤੁਸੀਂ ਕੀ ਹੈ, ਤੁਹਾਨੂੰ ਮੈਂ ਦੱਸਦੀ ਹਾਂ ਵੀ ਆਪਾਂ ਬਣਾਉਣਾ ਕਿਵੇਂ ਹੈ ਤੇ ਬਹੁਤ ਵੱਧ ਟੇਸਟ ਵਾਲਾ ਪਰੌਂਠਾ ਤਿਆਰ ਕਰਾਂਗੇ। ਹੁਣ ਦੇਖੋ, ਮੈਂ ਇੱਕ ਹਰੀ ਮਿਰਚ ਲਈ ਸੀ, ਇਹ ਵੀ ਮੈਂ ਕੱਟ ਲਈ ਹੈ। ਜੇ ਬੱਚਿਆਂ ਨੇ ਖਾਣਾ ਫਿਰ ਭਾਵੇਂ ਤੁਸੀਂ ਮਿਰਚ ਨਹੀਂ ਪਾ ਪਾਣੀ ਤੇ ਬੇਸ਼ੱਕ ਨਾ ਪਾਓ, ਪਰ ਜੇ ਤੁਸੀਂ ਜ਼ਿਆਦਾ ਥੋੜ੍ਹਾ ਵੱਡਿਆਂ ਨੇ ਖਾਣਾ ਤਾਂ ਫਿਰ ਪਾ ਸਕਦੇ ਹੋ। ਹੁਣ ਆਪਾਂ ਜਿਹੜਾ ਇਹ ਜਿਹੜੀ ਗੋਭੀ ਹੈ ਸਾਡੇ ਕੋਲ, ਇਹਨੂੰ ਜਿੰਨੀ ਚਾਹੀਦੀ ਆ ਉਨਾ ਇਹਨੂੰ ਕੱਦੂਕਸ ਕਰ ਲੈਣਾ ਹੈ। ਇਸ ਗੋਭੀ ਨੂੰ ਅਸੀਂ ਦੋ ਤਰੀਕਿਆਂ ਨਾਲ ਪਰੌਂਠਾ ਬਣਾ ਸਕਦੇ ਹਾਂ। ਥੋੜ੍ਹੀ ਜਿਹੀ ਉਬਾਲ ਕੇ ਵੀ ਜਿਹੜੀ ਗੋਭੀ ਆ ਉਹਨੂੰ ਅਸੀਂ ਰੋਟੀ 'ਚ ਪਾ ਸਕਦੇ ਹਾਂ, ਪਰੌਂਠੇ 'ਚ। ਪਰ ਤੁਹਾਡੇ ਸਾਹਮਣੇ ਮੈਂ ਇਹਨੂੰ ਉਬਾਲਾ ਨਹੀਂ ਦਵਾਇਆ, ਕੁਛ ਨਹੀਂ ਕੀਤਾ, ਕੱਚੀ ਗੋਭੀ ਆ ਮੇਰੇ ਕੋਲ। ਤੁਹਾਨੂੰ ਮੈਂ ਦੱਸਦੀ ਹਾਂ ਕਿ ਆਪਾਂ ਕਿਸ ਤਰ੍ਹਾਂ ਪਾਣੀ ਹੈ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪਾਵਾਂਗੇ। ਕੱਚੀ ਗੋਭੀ ਪਾਉਣ ਨਾਲੋਂ ਸਗੋਂ ਇਹ ਜਿਹੜਾ ਤਰੀਕਾ ਹੈ ਮੈਂ ਵਰਤਦਾ ਵਰਤਾਂਗੀ, ਤੁਸੀਂ ਵੀ ਇਹੋ ਹੀ ਵਰਤਿਆ ਕਰੋ। ਇਹ ਬਹੁਤ ਵਧੀਆ ਇੱਕ ਤਰੀਕਾ ਹੈ ਤੇ ਸ ਬਹੁਤ ਵਧੀਆ ਟੇਸਟੀ ਜਿਹੜੀ ਰੋਟੀ ਆ ਬਣਦੀ ਆ, ਪਰੌਂਠਾ ਬਹੁਤ ਵਧੀਆ ਬਣਦਾ ਤੇ ਪਚਣ ਵਿੱਚ ਵੀ ਬਹੁਤ ਆਸਾਨੀ ਆਉਂਦੀ ਆ। ਹੁਣ ਆਹ ਦੇਖੋ, ਅੱਧਾ ਚਮਚਾ ਤੇਲ ਦਾ ਆ ਤੇ ਉਹ ਪਾਵਾਂਗੇ ਫਰਾਈ ਪੈਨ ਦੇ ਵਿੱਚ। ਜ਼ਿਆਦਾ ਤੇਲ ਅਸੀਂ ਪਾਉਣਾ ਨਹੀਂ, ਇੰਨਾ ਹੀ ਤੇਲ ਜਿਹੜਾ ਆ ਬਹੁਤ ਵਧੀਆ ਰਹਿਣਾ ਏ। ਤੇ ਇਹ ਤੇਲ ਗਰਮ ਹੋਣ ਦੀ ਵੇਟ ਕਰਦੇ ਆ ਥੋੜ੍ਹੀ ਜਿਹੀ।
ਥੋੜ੍ਹੀ ਜਿਹੀ ਜਵੈਣ ਆ, ਦੇਖੋ ਚਮਚੇ ਦਾ ਚੌਥਾ ਹਿੱਸਾ ਜਵੈਣ ਦਾ ਏ। ਇਹ ਮੈਂ ਸਭ ਤੋਂ ਪਹਿਲਾਂ ਪਾਇਆ ਇਹ ਫਰਾਈ ਪੈਨ ਦੇ ਤੇਲ ਦੇ ਵਿੱਚ। ਇਹ ਜੀਰਾ ਸਾਬਤ ਥੋੜ੍ਹਾ ਜਿਹਾ ਇਹ ਪਾਇਆ ਏ। ਇਹਨਾਂ ਦੇ ਚੀਜ਼ਾਂ ਦੇ ਨਾਲ ਟੇਸਟ ਬਹੁਤ ਬਣਨਾ ਹੈ ਰੋਟੀ ਦਾ ਅਤੇ ਬਹੁਤ ਵਧੀਆ ਰੋਟੀ ਬਣਦੀ ਹੈ। ਦੇਖੋ, ਮੈਂ ਨਾ ਉਹਨੂੰ ਨਿਚੋੜਿਆ ਗੋਭੀ ਨੂੰ, ਪਾਣੀ ਨਹੀਂ ਨਿਕਾਲਿਆ, ਕੁਛ ਨਹੀਂ ਕੀਤਾ। ਤੁਹਾਡੇ ਸਾਹਮਣੇ ਉਸ ਤਰ੍ਹਾਂ ਹੀ ਮੈਂ ਇਹਨੂੰ ਫਰਾਈ ਪੈਨ ਦੇ ਵਿੱਚ ਪਾ ਦਿੱਤਾ ਏ। ਇਹ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪਰੌਂਠਾ ਬਣਨਾ ਏ। ਇਸ ਤਰ੍ਹਾਂ ਕਦੀ ਬਣਾ ਕੇ ਦੇਖਿਓ, ਫਿਰ ਤੁਸੀਂ ਦੇਖ ਸਕਦੇ ਹੋ ਕਿ ਇਹ ਪਰੌਂਠਾ ਵਾਕਈ ਵਧੀਆ ਬਣਿਆ ਹੋਇਆ। ਇਹ ਜਿਹੜਾ ਅਦਰਕ ਸੀ, ਧਨੀਆ ਸੀ, ਮਿਰਚ ਸੀ, ਉਹ ਵੀ ਅਸੀਂ ਵਿੱਚ ਪਾਤੀ ਇਹਦੇ। ਥੋੜ੍ਹਾ ਜਿਹਾ ਸੇਕ ਇਹਨੂੰ ਵੀ ਲਵਾ ਲੈਂਦੇ ਹਾਂ। ਇਹ ਜਿਹੜਾ ਮਟੀਰੀਅਲ ਬਣ ਰਿਹਾ, ਇਹ ਬਹੁਤ ਟੇਸਟੀ ਚੀਜ਼ ਤਿਆਰ ਹੋ ਰਹੀ ਹੈ। ਇਹ ਕਾਲੀ ਮਿਰਚ ਦਾ ਪਾਊਡਰ ਪਾਇਆ ਥੋੜ੍ਹਾ ਜਿਹਾ, ਬਿਲਕੁਲ ਥੋੜ੍ਹਾ ਪਾਇਆ ਏ। ਇਹ ਜੀਰੇ ਦਾ ਪਾਊਡਰ ਪਾਇਆ ਏ ਮੈਂ। ਇਹਦੇ ਵਿੱਚ ਤੁਸੀਂ ਆਪਣੀ ਮਰਜ਼ੀ ਨਾਲ ਆਮਚੂਰਾ ਵੀ ਪਾ ਸਕਦੇ ਹੋ। ਇਹ ਮੈਂ ਰੰਗ ਵਾਲੀ ਮਿਰਚ ਪਾਈ ਹੈ, ਦੇਗੀ ਮਿਰਚ। ਇਹ ਚਿੱਲੀ ਫਲੇਕਸ ਪਾਏ ਨੇ ਥੋੜ੍ਹੇ ਜਿਹੇ। ਅਤੇ ਤੁਹਾਨੂੰ ਦੱਸਾਂ ਮੈਂ ਕਿ ਮੈਂ ਨਮਕ ਨਹੀਂ ਪਾਇਆ। ਇਹ ਮੈਂ ਧਨੀਆ ਪਾਊਡਰ ਪਾਇਆ ਏ ਅਤੇ ਮੈਂ ਨਮਕ ਨਹੀਂ ਪਾਇਆ ਅਜੇ ਇਹਦੇ ਵਿੱਚ ਅਤੇ ਨਾ ਹੀ ਮੈਂ ਪਾਵਾਂਗੀ। ਇਹ ਨਾ ਨਮਕ ਪਾਵਾਂਗੇ ਠਹਿਰ ਕੇ, ਕਿਉਂਕਿ ਨਮਕ ਹੁਣੇ ਪਾ ਦਿੱਤਾ ਅਤੇ ਇਹ ਜੋ ਅਸੀਂ ਇਹਦਾ ਮਤਲਬ ਇਹ ਸੁੱਕਾ ਸੁੱਕਾ ਇਹਨੂੰ ਬਣਾਇਆ ਹੈ, ਇਹ ਫੇਰ ਸਿੱਲਾ ਸਿੱਲਾ ਹੋ ਜਾਏਗਾ। ਅਤੇ ਅਸੀਂ ਅਜੇ ਨਮਕ ਨਹੀਂ ਪਾ ਸਕਦੇ, ਇਹਨੂੰ ਠੰਡਾ ਹੋਣ ਵਾਸਤੇ ਛੱਡ ਦਿੰਦੇ ਹਾਂ। ਅਤੇ ਇਹ ਆਪਾਂ ਜਿਹੜਾ ਆਟਾ ਲਿਆ ਏ, ਇਹਦੇ ਆਪਾਂ ਪੇੜੇ ਬਣਾਵਾਂਗੇ ਦੋ। ਦੋ ਇਹਦੇ ਪੇੜੇ ਬਣਾਵਾਂਗੇ ਪਹਿਲਾਂ। ਸਿੰਗਲ ਰੋਟੀ ਵਿੱਚ ਵੀ ਪੈ ਸਕਦਾ ਇਹ ਮਟੀਰੀਅਲ, ਪਰ ਇਹ ਜੋ ਡਬਲ ਰੋਟੀ 'ਚ ਮਜ਼ਾ ਆਉਂਦਾ ਹੈ ਨਾ, ਪੁਰਾਣੇ ਜ਼ਮਾਨੇ ਤੋਂ ਜੋ ਬਣਦਾ ਆਉਣ ਡਿਆ ਆ, ਜਿੱਦਾਂ ਪੁਰਾਣੇ ਜ਼ਮਾਨੇ ਦੇ ਵਿੱਚ ਇਸ ਤਰ੍ਹਾਂ ਰੋਟੀ ਬਣਦੀ ਹੁੰਦੀ ਸੀ, ਡਬਲ ਵਾਲੀ ਰੋਟੀ ਨੂੰ ਜ਼ਿਆਦਾ ਪਸੰਦ ਕੀਤਾ ਜਾਂਦਾ ਸੀ। ਆ ਜੋ ਸਿੰਗਲ ਵਾਲਾ ਕੰਮ ਆ, ਇਹ ਤਾਂ ਹੁਣ ਚੱਲਿਆ। ਡਬਲ ਰੋਟੀ ਆਲੂ ਵਾਲੀ, ਡਬਲ ਰੋਟੀ ਇਹ ਵਾਲੀ ਅਤੇ ਬਹੁਤ ਮੂਲੀ ਵਾਲੀ ਵੀ ਡਬਲ ਹੀ ਬਣਨੀ। ਉਸ ਟਾਈਮ 'ਤੇ ਬਣਦੀਆਂ ਹੀ ਡਬਲ ਡਬਲ ਰੋਟੀਆਂ ਹੁੰਦੀਆਂ ਸੀ ਅਤੇ ਬਹੁਤ ਵਧੀਆ ਲੱਗਦੀਆਂ ਹੁੰਦੀਆਂ ਸੀ, ਪੋਲੀਆਂ ਰੋਟੀਆਂ ਬਣਦੀਆਂ ਹੁੰਦੀਆਂ ਸੀ। ਆਹ ਹੁਣ ਇੱਕ ਇੱਕ ਰੋਟੀ 'ਤੇ ਖੇਚਲ ਘਟਾਈ ਆ, ਇੱਕ ਇੱਕ ਵਾਲੀ ਤਾਂ ਗੱਲ ਉਹੋ ਜਿਹੀ ਬਣਦੀ ਨਹੀਂ, ਪਰ ਇਹ ਆ ਵੀ ਡਬਲ ਡਬਲ ਵਾਲੀ ਰੋਟੀ ਜਿਹੜੀ ਅਜੇ ਵੀ ਬੜੀ ਟੇਸਟੀ ਬਣਦੀ ਹੈ, ਬਹੁਤ ਵਧੀਆ ਬਣਦੀ ਆ।
ਇਹ ਦੋ ਰੋਟੀਆਂ ਮੈਂ ਇੱਕੋ ਜਿਹੀਆਂ ਵੇਲ ਲਈਆਂ ਨੇ ਤੇ ਇਹਨਾਂ ਦੇ ਵਿੱਚ ਅਸੀਂ ਨਾ ਭਰਾਂਗੇ ਗੋਭੀ। ਥੋੜ੍ਹਾ ਜਿਹਾ ਇਹਨਾਂ ਨੂੰ ਸੁੱਕਾ ਆਟਾ ਲਗਾ ਲਿਆ। ਹੁਣ ਥੋੜ੍ਹਾ ਜਿਹਾ ਰਿਫਾਇੰਡ ਤੇਲ ਲਾਵਾਂਗੇ ਇਹਨਾਂ ਦੇ ਉੱਤੇ ਪਹਿਲਾਂ। ਪਰੌਂਠਾ ਬਹੁਤ ਪੋਲਾ ਬਣੇਗਾ, ਇੱਕਦਮ ਪੋਲਾ, ਵਧੀਆ ਫਸਟ ਕਲਾਸ ਬਣੇਗਾ। ਇਹ ਜਿਹੜਾ ਮਟੀਰੀਅਲ ਬਣਾਇਆ ਸੀ, ਇਹਨੂੰ ਪਰੌਂਠੇ ਦੇ ਵਿੱਚ ਭਰ ਲਵਾਂਗੇ। ਥੋੜ੍ਹਾ ਹੁਣ ਨਮਕ ਪਾਵਾਂਗੇ ਪਹਿਲਾਂ। ਇਹ ਪਾਇਆ ਸਫੇਦ ਵਾਲਾ ਨਮਕ, ਚਿੱਟਾ ਨਮਕ, ਅਤੇ ਥੋੜ੍ਹਾ ਜਿਹਾ ਟੇਸਟ ਵਾਸਤੇ ਕਾਲਾ ਨਮਕ ਪਾ ਰਹੀ ਹਾਂ ਮੈਂ ਨਾਲ। ਆਹ ਦੇਖੋ, ਇਹਦੇ ਨਾਲ ਟੇਸਟ ਬਹੁਤ ਬਣੇਗਾ, ਪਾਚਨ ਸ਼ਕਤੀ ਵੀ ਬਹੁਤ ਤੇਜ਼ ਹੁੰਦੀ ਹੈ ਕਾਲੇ ਨਮਕ ਦੇ ਨਾਲ। ਅਤੇ ਆਹ ਦੇਖੋ, ਗੋਭੀ ਦਾ ਪਾਣੀ ਵੀ ਨਹੀਂ ਨਿਚੋੜਿਆ ਅਸੀਂ, ਤੇ ਉੱਦਾਂ ਵੀ ਵੇਖੋ ਗੋਭੀ ਕਿੰਨੀ ਵਧੀਆ ਬਣੀ ਹੈ। ਇਸ ਤਰ੍ਹਾਂ ਪਾਇਆ ਕਰੋ ਰੋਟੀਆਂ ਦੇ ਵਿੱਚ, ਪਰੌਂਠਿਆਂ ਦੇ ਵਿੱਚ ਗੋਭੀ, ਅਤੇ ਬਾਰ-ਬਾਰ ਖੇਚਲ ਵੱਧ ਕਰਨ ਦੀ ਜ਼ਰੂਰਤ ਵੀ ਨਹੀਂ ਪੈਂਦੀ ਫਿਰ। ਇਹਨੂੰ ਸਾਰੇ ਫੈਲਾ ਕਰ ਦਾਂਗੇ, ਇਹਦਾ ਰੋਟੀ ਦੇ ਉੱਤੇ ਪੂਰੀ ਤਰ੍ਹਾਂ ਲਾ ਦੇਵਾਂਗੇ। ਦੇਖੋ, ਕਿਨਾਰਿਆਂ ਤੱਕਰ ਰੋਟੀ ਜਿਹੜੀ ਆ ਭਰ ਗਈ ਹੈ। ਥੋੜ੍ਹਾ ਜਿਹਾ ਤੇਲ ਇਹਦੇ ਉੱਪਰ ਲਗਾ ਦੇਵਾਂਗੇ, ਦੂਜੀ ਦੇ ਉੱਪਰ ਵੀ। ਆਰਾਮ ਨਾਲ ਰੋਟੀ ਜਿਹੜੀ ਆ ਰੋਟੀ ਦੇ ਉੱਪਰ ਪਾਤੀ ਹੈ ਤੇ ਦੇਖੋ ਕਿਨਾਰੇ ਘੁੱਟ ਦੇਵਾਂਗੇ ਜਰਾ ਚੰਗੀ ਤਰ੍ਹਾਂ। ਪਹਿਲਾਂ ਜ਼ਮਾਨੇ ਦੇ ਵਿੱਚ ਸੱਚੀ ਗੱਲ ਹੈ, ਇਸ ਤਰ੍ਹਾਂ ਹੀ ਰੋਟੀ ਬਣਦੀ ਹੁੰਦੀ ਸੀ। ਹੁਣ ਸਿੰਗਲ ਸਿੰਗਲ 'ਚ ਆਪਾਂ ਪਾਉਂਦੇ ਹਾਂ, ਆਲੂ ਵੀ ਪਾ ਦਿੰਦੇ ਹਾਂ ਸਿੰਗਲ ਰੋਟੀਆਂ 'ਚ, ਕਈ ਕੁਛ ਪਾ ਦਿੰਦੇ ਹਾਂ, ਪਰ ਆਹ ਰੋਟੀ ਜਿਹੜੀ ਹੈ ਨਾ, ਇਹ ਬੜੇ ਪੁਰਾਣੇ ਜ਼ਮਾਨੇ ਦੇ ਵਿੱਚ ਵੀ ਇੱਦਾਂ ਹੀ ਬਣਾਉਂਦੇ ਹੁੰਦੇ ਸੀਗੇ। ਦੇਖੋ, ਮਾਸਾ ਜਿੰਨਾ ਵੀ ਮਟੀਰੀਅਲ ਬਾਹਰ ਨਹੀਂ ਆਇਆ, ਤੁਸੀਂ ਦੇਖ ਸਕਦੇ ਹੋ। ਰੋਟੀ ਵੇਲੀ ਗਈ ਹੈ, ਕਾਫੀ ਵੱਡੀ ਕਰ ਦਿੱਤੀ ਗਈ ਹੈ, ਪਰ ਜਰਾ ਜਿੰਨਾ ਵੀ ਜਿਹੜਾ ਇਹਦੇ ਚੋਂ ਗੋਭੀ ਵਗੈਰਾ ਬਾਹਰ ਨਹੀਂ ਨਿਕਲੀ। ਤੇ ਹੁਣ ਤਵੇ ਦੇ ਉੱਤੇ ਥੋੜ੍ਹਾ ਜਿਹਾ ਤੇਲ ਲਗਾ ਤਾ ਏ, ਤਵਾ ਗਰਮ ਹੋ ਗਿਆ ਏ ਤੇ ਹੁਣ ਅਸੀਂ ਇਹਦੇ ਉੱਤੇ ਰੋਟੀ ਜਿਹੜੀ ਆ ਪਾ ਦੇਵਾਂਗੇ। ਆ ਦੇਖੋ, ਕਿੰਨੀ ਮੈਂ ਇਹਨੂੰ ਮਤਲਬ ਹੱਥ ਨਾਲ ਵੱਡੀ ਕਰ ਰਹੀ ਹਾਂ ਰੋਟੀ ਨੂੰ, ਪਰ ਦੇਖੋ ਮਾਸਾ ਜਿੰਨੀ ਵੀ ਕਿਤੋਂ ਖੁੱਲ੍ਹੀ ਹੈ। ਇਹੀ ਇੱਕ ਵੱਡੀ ਗੱਲ ਹੁੰਦੀ ਹੈ, ਜਦੋਂ ਅਸੀਂ ਚੀਜ਼ ਬਣਾਉਂਦੇ ਹਾਂ, ਇਹੀ ਚੀਜ਼ ਨੂੰ ਵੇਖਣਾ ਹੁੰਦਾ।
ਇੱਕ ਪਾਸੇ ਇਹਨੂੰ ਥਲ ਦਿੱਤਾ ਏ। ਥੋੜ੍ਹੀ ਜਿਹੀ ਪਕਾ ਕੇ ਉੱਤੇ ਘਿਓ ਲਗਾਵਾਂਗੇ ਤੇ ਵਧੀਆ ਤਰ੍ਹਾਂ ਪੱਕ ਜੂਗੀ। ਜੇ ਆਪਾਂ ਥੋੜ੍ਹੀ ਕੱਚੀ ਰੋਟੀ ਦੇ ਤੇ ਘਿਓ ਲਾਉਂਦੇ ਹਾਂ ਤੇ ਉਹ ਰੋੜੀ ਤੇ ਜਾਊਗੀ, ਤੇ ਪਰ ਇਹ ਆ ਕਿ ਵਿੱਚੋਂ ਵਿੱਚੋਂ ਥੋੜ੍ਹੀ ਜਿਹੀ ਉਹ ਕੱਚੀ ਜਿਹੀ ਰਹਿ ਜਾਂਦੀ ਹੈ। ਇਸ ਤਰ੍ਹਾਂ ਪਕਾ ਕੇ ਰੋਟੀ ਦੇ ਉੱਤੇ ਘਿਓ ਲਾਉਂਦੇ ਹੋ ਤੇ ਬਹੁਤ ਵਧੀਆ ਚੀਜ਼ ਬਣਦੀ ਹੈ। ਘਿਓ ਤੁਸੀਂ ਭਾਵੇਂ ਵੱਧ ਵੀ ਲਾ ਸਕਦੇ ਹੋ, ਆਪਣੀ ਮਰਜ਼ੀ ਨਾਲ ਇਹਨੂੰ ਤਲ ਵੀ ਸਕਦੇ ਹੋ, ਜੋ ਮਰਜ਼ੀ ਘਿਓ ਵੱਧ ਪਾ ਕੇ ਵੀ ਕਰ ਸਕਦੇ ਹੋ, ਪਰ ਉੱਪਰ ਘਿਓ ਰੱਖ ਕੇ ਖਾਣਾ ਇਹਦੇ ਉੱਪਰ ਰੋਟੀ ਦੇ, ਜਿਵੇਂ ਮੱਖਣ, ਦੇਸੀ ਘਿਓ, ਅਤੇ ਫਿਰ ਜਿਹੜਾ ਤੇਲ ਵਗੈਰਾ ਉਹ ਆਪਾਂ ਨੂੰ ਹਿਸਾਬ ਦਾ ਹੀ ਲਾਉਣਾ ਚਾਹੀਦਾ ਹੈ। RIAR FOOD ਚੈਨਲ ਆ ਜੀ ਸਾਡਾ YouTube 'ਤੇ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਇੱਦਾਂ ਹੀ ਰੋਟੀ ਨੂੰ ਘੁਮਾਈ ਜਾਣਾ, ਬਸ ਵਧੀਆ ਬਣਦੀ ਜਾਣੀ ਹੈ। ਹੁਣ ਇਹ ਬਣ ਹੀ ਗਈ ਹੈ। ਬਹੁਤ ਵਧੀਆ ਤਿਆਰ ਹੋਈ ਹੈ ਰੋਟੀ। ਇਹ ਦੇਖੋ, ਹੁਣ ਤੁਸੀਂ ਮੱਖਣ ਨਾਲ ਖਾ ਸਕਦੇ ਹੋ, ਘਿਓ ਨਾਲ ਖਾ ਸਕਦੇ ਹੋ। ਆਹ ਦੇਖੋ, ਮੱਖਣ ਰੱਖ ਦਿੱਤਾ ਉੱਪਰ, ਇਹਦੇ ਨਾਲ ਵੀ ਖਾ ਸਕਦੇ ਹੋ, ਅਚਾਰ ਲੈ ਸਕਦੇ ਹੋ, ਦਹੀਂ ਨਾਲ ਖਾ ਸਕਦੇ ਹੋ, ਤੁਹਾਡੀ ਆਪਣੀ ਇੱਛਾ ਹੈ। ਚਾਹ ਨਾਲ ਖਾ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਹੈ। ਇਹ ਪਰੌਂਠਾ ਦੇਖੋ ਕਿੰਨਾ ਵਧੀਆ ਪਰੌਂਠਾ ਤਿਆਰ ਹੋਇਆ ਹੈ। ਇਸ ਤਰ੍ਹਾਂ ਹੀ ਪਹਿਲੇ ਜ਼ਮਾਨੇ 'ਚ ਇਸ ਤਰ੍ਹਾਂ ਹੀ ਪਰੌਂਠੇ ਬਣਦੇ ਹੁੰਦੇ ਸੀ, ਨਾ ਹੀ ਕੋਈ ਇੱਦਾਂ ਦਾ ਹੁੰਦਾ ਸੀ ਵੀ ਕੋਈ ਇੱਕ ਸਿੰਗਲ ਸਿੰਗਲ 'ਚ ਵੀ ਨਹੀਂ ਪਾਉਂਦੇ ਹੁੰਦੇ।